ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਕਿਵੇਂ ਹੋ ਸਾਰੇ? ਆਪਾਂ ਜਾਣਾ ਸੀ ਫਰੀਦ ਕੋਟਕਪੂਰਾ, ਫਰੀਦਕੋਟ, ਤੇ ਫਿਰ ਉੱਥੇ ਗੰਨੇ ਦਾ ਰਸ ਪੀਤਾ। ਕੋਟਕਪੂਰਾ ਤੋਂ ਫਿਰ ਫਰੀਦਕੋਟ ਦੀ ਵਾਪਸੀ ਕਰ ਲਈ। ਵੈਸੇ ਸਾਨੂੰ ਕੋਈ ਹੋਰ ਕੰਮ ਸੀ, ਉੱਥੇ ਜਾਣਾ ਸੀ, ਪਰ ਫਿਰ ਟਾਈਮ ਘੱਟ ਸੀ ਤੇ ਰਸਤੇ ਦੇ ਵਿੱਚ ਪਤਾ ਲੱਗਿਆ ਤਿਆਰੀ ਚੱਲ ਰਹੀ ਹੈ, ਘੋੜਿਆਂ ਦਾ ਸ਼ੋਅ ਹੋਣ ਜਾ ਰਿਹਾ ਇੱਕ ਤੋਂ ਚਾਰ ਮਾਰਚ, ਸਾਰੇ ਹੁੰਮ ਹੁਮਾ ਕੇ ਪਹੁੰਚਿਓ। ਤੇ ਫਿਰ ਆਪਾਂ ਗਏ ਜੀ ਗੁਰਦੁਆਰਾ ਗੋਦੜੀ ਸਾਹਿਬ। ਇਹਦਾ ਪੂਰਾ vlog ਜਿਹੜਾ ਉਹ ਚੈਨਲ ਤੇ ਆ ਜਾਏਗਾ, ਤੁਹਾਨੂੰ ਪੂਰੇ ਦਰਸ਼ਨ ਕਰਵਾਏ ਜਾਣਗੇ। ਤੇ ਮੱਥਾ ਟੇਕਿਆ, ਬਹੁਤ ਸਕੂਨ ਮਿਲਿਆ ਬਾਬਾ ਜੀ ਦੀ ਗੋਦੜੀ ਗੋਦ ਵਿੱਚ ਜਾ ਕੇ, ਤੇ ਲੰਗਰ ਛਕਿਆ, ਦਰਸ਼ਨ ਕੀਤੇ। ਇੱਧਰ ਤੇਲ ਵੀ ਬਾਬਾ ਜੀ ਦੀ ਦਰਗਾਹ ਵੀ ਨਾਲ ਹੀ ਹੈ, ਪਾਇਆ ਜਾਂਦਾ। ਤੇ ਬਾਕੀ ਆਪਾਂ ਤੁਹਾਨੂੰ ਪੂਰਾ vlog ਦੇ ਵਿੱਚ ਇਤਿਹਾਸ ਵੀ ਦੱਸਾਂਗੇ ਤੇ ਦਿਖਾਵਾਂਗੇ ਵੀ। ਫਿਰ ਆਪਾਂ ਚੱਲ ਪਏ ਜੀ ਵਾਪਸੀ ਭਾਈ ਕਨ੍ਹਈਆ ਚੌਂਕ ਤੋਂ ਹੁੰਦੇ ਹੋਏ, ਤੇ ਥੱਕ ਚੁੱਕੇ ਸੀ ਬਹੁਤ।